ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਜੈਤੋ, ਜੈਤੋ ਤਹਿਸੀਲ ਹੈ ਫਰੀਦਕੋਟ ਜ਼ਿਲ੍ਹੇ ਦੀ ਤੇ ਨੇੜੇ ਇਹਦੇ ਬਾਜਾਖਾਨਾ, ਕੋਟਕਪੂਰਾ, ਗੋਨਿਆਣਾ ਇਹ ਰਹਿ ਜਾਂਦੇ ਆ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਹਾਂ ਦੋਸਤੋ, ਜੈਤੋ ਤੋਂ ਬਾਜੇਖਾਨੇ ਨੂੰ ਜਾਂਦੇ ਆ ਤਾਂ ਉਸ ਸੜਕ ਦੇ ਉੱਤੇ ਬਾਈ ਹੋਰਾਂ ਦਾ ਘਰ ਤੇ ਇੱਥੇ ਵੀਰ ਵਪਾਰ ਦਾ ਕੰਮ ਕਰਦੇ ਆ। ਇਹਨਾਂ ਕੋਲ ਵਹਿੜਾਂ ਤੇ ਗਾਵਾਂ ਵਿਕਰੀ ਵਾਲੀਆਂ ਆਉਂਦੀਆਂ, ਜ਼ਿਆਦਾਤਰ ਨਗ ਜਰਸੀ ਜਾਂ ਜਰਸੀ ਕ੍ਰਾਸ ਹੁੰਦੇ ਆ। ਅੱਜ ਦੀ ਜਿਹੜੀ ਵੀਡੀਓ ਇਹਦੇ 'ਚ ਕੁਛ ਇਹ ਤੁਸੀਂ ਦੇਖੋਗੇ ਛੋਟੀਆਂ ਵੱਛੀਆਂ ਤੇ ਕੁਛ ਵਹਿੜਾਂ ਵਿੱਚੋਂ ਗੱਭਣ ਵੀ ਹੈਗੀਆਂ। ਸੋ ਆਪਾਂ ਗੱਲਬਾਤ ਕਰਾਂਗੇ ਬਾਈ ਦੇ ਨਾਲ, ਤੁਸੀਂ ਲਾਸਟ ਤੱਕ ਵੀਡੀਓ ਦੇਖ ਲਿਓ। ਨਗ ਜਿਹੜਾ ਤੁਹਾਨੂੰ ਜੱਚ ਗਿਆ ਉਹਦੀ ਤੁਸੀਂ ਤਸੱਲੀ ਕਰੋਗੇ, ਨੰਬਰ ਸਕਰੀਨ ਉੱਤੇ ਚੱਲਦਾ ਰਹਿਣਾ। ਸ਼ੁਰੂਆਤ ਗੱਭਣਾਂ ਵਾਲੇ ਪਾਸੋਂ ਕਰ ਲੈਂਦੇ ਹਾਂ, ਉਸ ਤੋਂ ਬਾਅਦ 'ਚ ਜਿਹੜੀਆਂ ਵੱਛੀਆਂ ਕੁਛ ਹੋਰ ਹੈਗੀਆਂ ਉਹ ਵੀ ਤੁਹਾਨੂੰ ਵੀਡੀਓ ਦੇ ਵਿੱਚ ਦਿਖਾ ਦਿਆਂਗੇ। ਸੋ ਆਓ ਇਧਰਲੇ ਪਾਸਿਓਂ ਸ਼ੁਰੂਆਤ ਕਰਦੇ ਹਾਂ ਵੀਡੀਓ ਦੀ। ਬਾਈ ਸਤਿ ਸ੍ਰੀ ਅਕਾਲ, ਨਾਮ ਆਪਣਾ ਦੱਸ ਦਿਓ।
ਸਤਿ ਸ੍ਰੀ ਅਕਾਲ ਜੀ। ਜਗਦੀਪ ਸਿੰਘ ਜੀ।
ਜਗਦੀਪ ਬਾਈ, ਅੱਜ ਕਾਫੀ ਨਗ ਆਪਣੇ ਕੋਲ, ਪਹਿਲੇ ਨੰਬਰ ਤੇ ਵੱਛੀ ਕਿੰਨੇ ਚਿਰ ਦੀ ਗੱਭਣ ਹੈ?
ਇਹ ਹੈਗੀ ਛੇ ਮਹੀਨਿਆਂ ਦੀ ਗੱਭਣ ਆ ਜੀ।
ਠੀਕ ਹੈ, ਦੰਦੋਂ ਕਿਵੇਂ ਹੈ?
ਦੋ ਦੰਦ ਆ ਜੀ।
ਦੋ ਦੰਦ, ਛੇ ਮਹੀਨਿਆਂ ਦੀ ਗੱਭਣ, ਕੀ ਰੇਟ ਰਹੂਗਾ ਬਾਈ ਇਹਦਾ?
ਦੰਦ ਚੈੱਕ ਵੀ ਕਰਾ ਲੈਣਾ ਜੀ। ਇਹਦਾ ਵੀਰੇ ਅਠੱਤੀ ਹਜ਼ਾਰ ਮੁੱਲ ਆ।
ਠੀਕ ਹੈ, ਦੋ ਦੰਦ ਦਾ ਕਨਫਰਮ। ਠੀਕ ਹੈ, ਅਠੱਤੀ ਹਜ਼ਾਰ ਰੇਟ ਹੈ ਤੇ ਛੇ ਮਹੀਨਿਆਂ ਦੀ ਗੱਭਣ ਹੈ। ਗਰਮੀ ਦੀ ਰੁੱਤ ਆ, ਜਿਹਨੇ ਲਿਜਾਣੀ ਹੈ ਇੱਥੋਂ ਚੈੱਕ ਕਰਵਾ ਕੇ ਲਿਜਾਇਓ ਜੀ। ਲੈ ਠੀਕ ਹੈ, ਸੋ ਹਾਈਟ ਸਾਢੇ ਚਾਰ ਫੁੱਟ, ਮਿੰਤੀ ਬਾਈ ਕਰੀ ਬੈਠਾ, ਛੇ ਮਹੀਨਿਆਂ ਦੀ ਗੱਭਣ ਹੈ।
ਸਾਢੇ ਚਾਰ ਫੁੱਟ ਹਾਈਟ ਆ ਜੀ ਇਹਦੀ।
ਸੋ ਤੁਸੀਂ ਚੈੱਕ ਕਰਵਾ ਕੇ ਲਿਜਾ ਸਕਦੇ ਹੋ। ਦੋ ਦੰਦ ਦਾ ਦੋਸਤੋ ਤੇ ਅਠੱਤੀ ਹਜ਼ਾਰ ਰੇਟ ਹੈ। ਦੰਦ ਤੁਹਾਨੂੰ ਪਹਿਲਾਂ ਦਿਖਾਤੇ ਆ। ਜਰਸੀ ਪੱਖ ਜ਼ਿਆਦਾ ਹੈ। ਇਹ ਤੋਂ ਅੱਗੇ ਇੱਕ ਹੋਰ ਵੱਛੀ, ਇਹ ਵੀ ਗੱਭਣ ਹੈ, ਇਹਦੇ ਬਾਰੇ ਵੀ ਜਾਣਕਾਰੀ ਲਵਾਂਗੇ। ਨਾਲ ਇੱਕ ਤੋਕੜ ਗੱਭਣ ਜਰਸੀ ਵੀ ਹੈ ਬਾਈ ਕੋਲ, ਜਿਹੜੀ ਤਿੰਨ ਨੰਬਰ ਤੇ ਹੈ। ਜਿਹੜੀ ਇਹ ਦੋ ਨੰਬਰ ਤੇ ਹੈ ਬਾਈ, ਇਹ ਕਿੰਨੇ ਚਿਰ ਦੀ ਗੱਭਣ ਹੈ?
ਇਹ ਸਾਢੇ ਤਿੰਨ ਮਹੀਨੇ ਦੀ ਚੈੱਕ ਪਾਸ ਹੈ ਜੀ।
ਸਾਢੇ ਤਿੰਨਾਂ ਦੀ।
ਹਾਂਜੀ, ਦੋ ਦੰਦ ਆ ਜੀ।
ਇਹਦਾ ਰੇਟ ਕੀ ਰਹਿਣਾ?
ਇਹਦਾ ਪੱਚੀ ਹਜ਼ਾਰ ਜੀ।
ਤੋਰ ਦੇ। ਸਾਢੇ ਤਿੰਨ ਮਹੀਨਿਆਂ ਦੀ ਗੱਭਣ, ਚੈੱਕ ਪਾਸ ਹੈ, ਪੱਚੀ ਹਜ਼ਾਰ ਰੇਟ ਹੈ। ਦੋ ਦੰਦ ਹੀ ਇਹ ਹੈ। ਲਿਆ ਬਈ ਮੋੜ ਲਾ। ਸੋ ਇਹਦਾ ਰੇਟ ਪੱਚੀ ਹਜ਼ਾਰ ਰੁਪਏ ਹੈ। ਇੱਕ ਤੋਕੜ ਗੱਭਣ ਗਾਂ ਜਿਹੜੀ ਤੁਹਾਨੂੰ ਇਹ ਤੋਂ ਅੱਗੇ ਦਿਖਾਉਣੇ ਆ। ਜਿਹੜੀ ਇਹ ਤੋਕੜ ਗੱਭਣ ਆ ਬਾਈ, ਕਿੰਨੇ ਚਿਰ ਦੀ ਗੱਭਣ ਆ ਇਹ?
ਇਹ ਸਾਢੇ ਚਾਰ ਮਹੀਨੇ ਦੀ, ਤੇਰਾਂ ਲੀਟਰ ਦੁੱਧ ਹੈ ਜੀ ਤੇ ਚਾਰ ਦੰਦ ਆ ਜੀ।
ਠੀਕ ਹੈ, ਠੀਕ ਹੈ। ਇਹਦਾ ਰੇਟ ਕੀ ਰਹਿਣਾ?
ਇਹਦਾ ਪਚਵੰਜਾ ਹਜ਼ਾਰ ਜੀ।
ਤੋਰੀ ਰੇਟ ਪਚਵੰਜਾ ਹਜ਼ਾਰ ਹੈ, ਤੇਰਾਂ ਲੀਟਰ ਦੁੱਧ ਬਾਈ ਕਹਿੰਦਾ ਹੈਗਾ ਤੇ ਸਾਢੇ ਚਾਰ ਮਹੀਨਿਆਂ ਦੀ ਗੱਭਣ। ਇਹ ਰੇਟ ਫਿਕਸ ਨਹੀਂ ਹੈ, ਮਤਲਬ ਤੁਸੀਂ ਆਇਓ ਗੱਲਬਾਤ ਕਰਿਓ, ਰੇਟ ਕੁਛ ਘੱਟ ਜੂਗਾ। ਪਚਵੰਜਾ ਹਜ਼ਾਰ ਫਿਲਹਾਲ ਡਿਮਾਂਡ ਬਾਈ ਨੇ ਕੀਤੀ ਹੈ।
ਚੰਗੇ ਕੱਦ ਕਾਠ ਦੀ ਜਰਸੀ ਹੈ, ਜਰਸੀ ਦੇ ਬੱਚੇ ਸੋਹਣੇ ਲੈ ਸਕਦੇ ਹੋ ਤੁਸੀਂ ਇੱਥੋਂ।
ਚਾਰ ਦੰਦ ਜੀ। ਇਹ ਹੈਮਰ ਦਾ ਸੀਮਨ ਲੱਗਾ ਵੀਰੇ, ਘਰ ਦੀ ਆ ਆਪਣੀ ਇਹ।
ਠੀਕ ਹੈ, ਹੈਮਰ ਦਾ ਬਾਈ ਕਹਿੰਦਾ ਸੀਮਨ ਲੱਗਾ, ਘਰ ਦੀ ਵਹਿੜ ਹੈ, ਤਾਂ ਹੀ ਪਰਲੇ ਪਾਸੇ ਨੂੰ ਖਿੱਚਦੀ ਸੀ, ਕਿਉਂਕਿ ਜਿਹੜੀਆਂ ਘਰੇ ਰੱਖੀਆਂ ਹੋਈਆਂ ਵਹਿੜਾਂ ਉਹ ਸਾਰੀਆਂ ਪਰਲੇ ਪਾਸੇ ਰਹਿੰਦੀਆਂ। ਸੋ ਤੇਰਾਂ ਲੀਟਰ ਦੁੱਧ ਹੈਗਾ, ਚੈੱਕ ਪਾਸ ਤੁਸੀਂ ਕਰਵਾ ਸਕਦੇ ਹੋ, ਦੁੱਧ ਇੱਥੋਂ ਚੋ ਕੇ ਲੈ ਲਓ ਜੀ। ਇਹਦੋਂ ਅੱਗੇ ਇੱਕ ਜਰਸੀ ਬੱਚਾ।
ਇਹ ਦੋਨੇ ਬੱਚੇ ਖੀਰੇ ਆ ਜੀ ਤਿੰਨੇ।
ਠੀਕ ਹੈ,
ਇਹ ਜਰਸੀ ਆ ਜੀ, ਉਹ ਸਾਹੀਵਾਲ ਚ ਆ ਦੋਨੇ ਬੱਚੇ।
ਠੀਕ ਹੈ,
ਤੇ ਇਹਨਾਂ ਦਾ ਚੌਦਾਂ ਚੌਦਾਂ ਹਜ਼ਾਰ ਰੁਪਏ ਰੇਟ ਆ ਜੀ ਤਿੰਨਾਂ ਦਾ।
ਤੋਰ ਦੇ। ਠੀਕ ਹੈ, ਓਕੇ। ਸੋ ਦੋਸਤੋ ਚੌਦਾਂ ਚੌਦਾਂ ਹਜ਼ਾਰ, ਬਿਆਲੀ ਹਜ਼ਾਰ ਰੁਪਏ 'ਚ ਤਿੰਨ ਬੱਚੇ ਖੀਰੇ ਹੈ। ਜਰਸੀ ਵੱਛੀ ਪਹਿਲੇ ਨੰਬਰ ਤੇ ਦੇਖ ਲਓ, ਉਸ ਤੋਂ ਬਾਅਦ 'ਚ ਜਰਸੀ ਤੇ ਸਾਹੀਵਾਲ ਦਾ ਕ੍ਰੋਸ ਹੈ, ਉਹ ਤੁਹਾਨੂੰ ਦਿਖਾਵਾਂਗੇ। ਚੌਦਾਂ ਹਜ਼ਾਰ ਇਹਦਾ ਰੇਟ ਹੈ ਪਹਿਲੇ ਨੰਬਰ ਤੇ। ਇਹਦੇ ਨਾਲ ਸਾਹੀਵਾਲ ਪੱਖ ਜ਼ਿਆਦਾ ਹੈ ਦੋਸਤੋ ਵੈੜ ਦੇ ਵਿੱਚ, ਰੰਗ ਵੀ ਸੋਹਣਾ, ਝੋਲ ਥੱਲੋਂ ਕਾਫੀ ਚੰਗੀ ਦਿਸਦੀ ਹੈ। ਬਾਕੀ ਥਣ ਜਿਹੜੇ ਸਾਰੀਆਂ ਵੱਛੀਆਂ ਦੇ ਤੁਸੀਂ ਦੇਖੋਗੇ ਆ ਕੇ। ਇਹਦਾ ਵੀ ਰੇਟ ਚੌਦਾਂ ਹਜ਼ਾਰ ਹੈ।
ਚੌਦਾਂ ਹਜ਼ਾਰ ਦਾ।
ਉਹ ਗੱਭਣ ਹੋਣ ਵਾਲੀ ਹੈ, ਦਸੰਬਰ ਮਹੀਨੇ 'ਚ ਗੱਭਣ ਕਰਵਾ ਸਕਦੇ ਹੋ ਤੁਸੀਂ। ਚੌਦਾਂ ਹਜ਼ਾਰ ਰੁਪਇਆ ਡਿਮਾਂਡ, ਜਰਸੀ ਤੇ ਸਾਹੀਵਾਲ ਕ੍ਰੋਸ ਵੱਛੀ ਲਾਲ ਰੰਗ ਦੀ। ਇੱਕ ਹੋਰ ਬੱਚਾ, ਇਹ ਵੀ ਸਾਹੀਵਾਲ ਪੱਖ ਜ਼ਿਆਦਾ ਇਹਦੇ 'ਚ, ਤੇ ਇਹਦਾ ਵੀ ਰੇਟ ਚੌਦਾਂ ਹਜ਼ਾਰ ਹੀ ਹੈ। ਇਹ ਵੀ ਖੀਰੀ ਹੈ। ਲਿਆ ਇੱਥੋਂ ਮੋੜ ਲਾ ਬਈ। ਉਹ ਢਾਂਚਾ ਇਹਦਾ ਤੁਸੀਂ ਦੇਖ ਲਓ, ਰੰਗ ਇਹਦਾ ਵੀ ਸੋਹਣਾ। ਸੋ ਇਹ ਤਿੰਨ ਨਗ ਇੱਕੋ ਸੇਮ ਰੇਟ ਦੇ ਹੈ। ਵਿਚਾਲੜੀ ਵੱਛੀ ਦੀ ਉਮਰ ਇਹਨਾਂ ਨਾਲ ਥੋੜ੍ਹੀ ਵੱਡੀ ਹੈ, ਦੂਜੀਆਂ ਜਿਹੜੀਆਂ ਸੇਮ ਜੀ ਉਮਰ ਦੀਆਂ। ਇਹ ਤੋਂ ਅੱਗੇ ਕੁਛ ਹੋਰ ਮਾਲ ਹੈਗਾ ਬਾਈ ਕੋਲ, ਵੱਛੀਆਂ ਹੈਗੀਆਂ।
ਇਹ ਚਾਰ ਬੱਚਿਆਂ ਦਾ, ਚਾਰਾਂ ਦਾ ਅਲੱਗ-ਅਲੱਗ ਗਿਆਰਾਂ ਗਿਆਰਾਂ ਹਜ਼ਾਰ ਰੁਪਏ ਰੇਟ ਹੈ ਜੀ।
ਦੰਦੋਂ ਕਿਵੇਂ ਬਈ ਇਹ?
ਇਹ ਚਾਰੇ ਬੱਚੇ ਆ, ਤਿੰਨ ਦੋ ਦੰਦ ਆ ਜੀ, ਪਰਲਾ ਬੱਚਾ ਚੌਥਾ ਖੀਰਾ ਜੀ।
ਬਸ ਇੱਥੇ ਖੜੀਆਂ ਹੀ ਦਿਖਾ ਦਿੰਦੇ ਆਪਾਂ।
ਹਾਂ, ਖੜੀਆਂ ਦਿਖਾ ਜੀ।
ਸੋ ਦੋਸਤੋ ਇਹ ਦੋ ਦੰਦ ਪਹਿਲੇ ਤਿੰਨ ਬੱਚੇ, ਤਿੰਨ ਵੱਛੀਆਂ ਦੋ ਦੰਦ ਹੈ ਪਹਿਲੇ ਤਿੰਨ ਨੰਬਰਾਂ ਦੇ ਉੱਤੇ।
ਹਾਂਜੀ, ਤਿੰਨਾਂ ਦਾ ਗਿਆਰਾਂ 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 ਹਜ਼ਾਰ ਰੁਪਏ ਰੇਟ ਹੈ।
ਠੀਕ ਹੈ, ਗਿਆਰਾਂ ਗਿਆਰਾਂ ਹਜ਼ਾਰ ਰੇਟ ਹੈ। ਇਹ ਕਾਫੀ ਕਲਰ ਦੀ ਵੱਛੀ ਕਾਫੀ ਚੰਗੇ ਕੱਦ ਕਾਠ ਦੀ ਹੈ, ਦੋ ਦੰਦ ਆ ਮੂੰਹ ਦੇ ਵਿੱਚੋਂ। ਇੱਕ ਨਾਲ ਹੋਰ ਬੱਚਾ ਜਿਹੜਾ ਰੇਟ ਕੁਛ ਘੱਟ ਜਾਂਦਾ ਹੁੰਦਾ, ਬਾਕੀ ਤੁਸੀਂ ਆ ਕੇ ਦੇਖਿਓ। ਇਹ ਤੋਂ ਅੱਗੇ ਜਿਹੜੇ ਬਈ ਇਹ ਚਾਰ ਨਗ ਹੈ,
ਇਹ ਤਿੰਨਾਂ ਬੱਚਿਆਂ ਦਾ ਵੀਹ ਹਜ਼ਾਰ ਰੁਪਏ ਮੁੱਲ ਹੈ ਜੀ।
ਇਹ ਤਿੰਨੇ ਵੀਹ ਹਜ਼ਾਰ ਦੇ ਦੇ ਦਿਆਂਗੇ।
ਹਾਂਜੀ, ਵੀਹ ਹਜ਼ਾਰ।
ਠੀਕ ਹੈ,
ਇਹਨਾਂ ਦਾ ਕੋਈ ਫੂਡ ਛਾਂਗ ਨਹੀਂ ਜੀ, ਬਹੁਤ ਸਾਫ਼ ਝੋਲੀਆਂ ਇਹਨਾਂ ਦੀਆਂ ਵੀ।
ਠੀਕ ਹੈ,
ਬਰੀਕ ਹੈ ਜੀ, ਬੱਚੀ ਸਾਹੀਵਾਲ ਚ ਜੀ।
ਠੀਕ ਹੈ, ਬਸ ਛੱਡ ਦਿਓ। ਸੋ ਇਹ ਤਿੰਨ ਨਗ ਜਿਹੜੇ ਇਸ ਸਾਈਡ ਤੇ ਖੜੇ ਆ, ਵੀਹ ਹਜ਼ਾਰ ਰੁਪਇਆ ਤਿੰਨਾਂ ਦਾ। ਇਹ ਤੋਂ ਅੱਗੇ ਚਾਰ ਵੱਛੀਆਂ ਜਿਨ੍ਹਾਂ ਦਾ ਰੇਟ ਗਿਆਰਾਂ ਗਿਆਰਾਂ ਹਜ਼ਾਰ ਪਰ ਹੈੱਡ ਹੈ, ਤਿੰਨ ਦੋ ਦੰਦ ਹੈ, ਇੱਕ ਖੀਰੀ ਹੈ। ਇਹ ਤੋਂ ਅੱਗੇ ਤਿੰਨ ਨਗ ਜਿਨ੍ਹਾਂ ਦਾ ਰੇਟ ਚੌਦਾਂ ਚੌਦਾਂ ਹਜ਼ਾਰ ਹੈ, ਤਿੰਨੇ ਖੀਰੀਆਂ, ਤੇ ਬਾਕੀ ਜਿਹੜੇ ਨਗ ਸੀਗੇ ਉਹਨਾਂ ਦਾ ਰੇਟ ਅਲੱਗ ਤੋਂ ਤੁਹਾਨੂੰ ਦੱਸ ਹੀ ਦਿੱਤਾ। ਅੱਜ ਦੀ ਵੀਡੀਓ ਦੇ ਇਹ ਪਸ਼ੂ ਵਿਕਾਊ ਸੀ, ਆ ਕੇ ਦੇਖਿਓ, ਕਰਿਓ ਤਸੱਲੀ ਤੇ ਫਿਰ ਤੁਸੀਂ ਖਰੀਦ ਲਿਓ। ਧੰਨਵਾਦ ਵੀਡੀਓ ਦੇਖਣ ਵਾਸਤੇ।